ਗੱਲ ਸ਼ੇਰੇ ਪੰਜਾਬ ਦੀ ਆ ਜੇ ਨਾ, ਇਹ ਸਰਕਾਰਾਂ ਬੜੀ ਵਾਰੀ ਸਟੇਜਾਂ ਤੋਂ ਦਾਅਵੇ ਕਰਦੀਆਂ ਨੇ ਕਿ ਸਾਡਾ ਰਾਜਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਰਾਜ ਵਰਗਾ। ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਚਿੜੀ ਨਹੀਂ ਸੀ ਫੜਕਦੀ, ਇੱਥੇ ਸਾਡੇ ਘਰ 'ਚ ਰੂੜੀਆਂ ਵਾਂਗੂ ਬੰਦੇ ਮਾਰੇ ਜਾਂਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਧੀਆਂ ਭੈਣਾਂ ਨਾਲ ਗਲਤ ਨਹੀਂ ਸੀ ਹੁੰਦਾ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਬੋਲੀ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਂਦਾ ਸੀ। ਪਰ ਹੁਣ ਆਪਾਂ ਇੱਕ ਨਵੀਂ ਲਹਿਰ ਚਲਾਉਣ ਜਾ ਰਹੇ ਹਾਂ, ਕਾਇਮ ਕਰਾਂਗੇ ਰਾਜ ਸ਼ੇਰੇ ਪੰਜਾਬ। ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ੇਰੇ ਪੰਜਾਬ ਜੀ ਵੇਲੇ ਸਾਡੇ ਪੰਜਾਬ ਦਾ ਕਿਹੋ ਜਿਹਾ ਮਾਹੌਲ ਸੀ। ਇਹ ਸਰਕਾਰਾਂ ਨੇ ਆ ਕੇ ਆਪਦੇ ਘਰ ਹੀ ਭਰੇ ਨੇ। ਬੜੇ ਵਾਰ ਦਾਅਵੇ ਕਰਦੇ ਨੇ ਸਟੇਜਾਂ ਤੋਂ ਕਿ ਅਸੀਂ ਆਹ ਕੰਮ ਕੀਤੇ, ਅਸੀਂ ਆਹ ਕੰਮ ਕੀਤੇ। ਸਾਡੇ ਪਿੰਡ ਵੀ ਆਏ ਸੀ ਤੁਹਾਡੇ ਹਲਕੇ ਦੇ ਬੀਬਾ ਹਰਸਿਮਰਤ ਕੌਰ ਬਾਦਲ ਜੀ। ਜਦੋਂ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਸੀ, ਉਦੋਂ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਹੁਣ ਤੁਸੀਂ ਵੋਟਾਂ